ਹਾਂਜੀ ਬਾਈ, ਜਿੱਦਾਂ ਹੀ ਸਿਆਲ ਸ਼ੁਰੂ ਹੋ ਗਿਆ, ਹੁਣ ਘਰਾਂ ਦੇ ਵਿੱਚ ਗੀਜ਼ਰ ਲੱਗਣੇ ਸ਼ੁਰੂ ਹੋ ਜਾਣੇ, ਕਿਉਂਕਿ ਗੀਜ਼ਰ ਇੱਕ ਘਰੇਲੂ ਚੀਜ਼ ਬਣ ਗਈ ਹਰੇਕ ਘਰ ਦੇ ਵਿੱਚ ਆ। ਤੇ ਜਿਹੜਿਆਂ ਨੇ ਤਾਂ ਮੇਰੇ ਵਾਂਗੂ ਬੋਕ ਦੇ ਸਿੰਗਾਂ ਨੂੰ ਹੱਥ ਲਾਇਆ ਵਾ, ਉਹਨਾਂ ਦੀ ਗੱਲ ਵੱਖਰੀ ਆ, ਤੇ ਜਿਨ੍ਹਾਂ ਨੇ ਗੀਜ਼ਰ ਨਵੇਂ ਲਵਾਉਣੇ ਆ, ਮੇਰਾ ਵੀਰ ਗੀਜ਼ਰ ਲਵਾਉਣ ਤੋਂ ਪਹਿਲਾਂ ਇੱਕ ਚੀਜ਼ ਜ਼ਰੂਰ ਧਿਆਨ ਕਰ ਲਿਓ। ਜਿਹੜਾ ਗੀਜ਼ਰ ਜਦੋਂ ਵੀ ਤੁਸੀਂ ਲਵਾਉਣਾ, ਗੀਜ਼ਰ ਬਹੁਤਾ ਮਹਿੰਗਾ ਨਹੀਂ ਲਵਾਉਣਾ ਹੈਗਾ, ਵੀ ਜਿਹੜਾ ਮਤਲਬ ਕਿ ਤਿੰਨ ਹਜ਼ਾਰ ਚਾਰ ਹਜ਼ਾਰ ਦੀ ਰੇਂਜ ਦੇ ਵਿੱਚ ਵਿੱਚ ਵਾਲਾ ਗੀਜ਼ਰ ਲਵਾਉਣਾ, ਉਹਦੇ ਵਿੱਚ ਸਿੰਪਲ ਐਲੀਮੈਂਟ ਆਉਂਦਾ। ਪਰ ਜਿਹੜਾ ਮਹਿੰਗਾ ਗੀਜ਼ਰ ਲਵਾ ਲੈਂਦੇ ਆਪਾਂ ਸੱਤ ਹਜ਼ਾਰ ਤੋਂ ਪਲੱਸ ਵਾਲਾ, ਉਹਦੇ ਵਿੱਚ ਜਿਹੜਾ ਆਹ ਐਲੀਮੈਂਟ ਆਉਂਦਾ ਜਿਹੜਾ ਆਪਣੇ ਗੀਜ਼ਰ ਦੇ ਵਿੱਚ ਆ। ਇਹਦਾ ਪੰਗਾ ਕੀ ਆ ਬਾਈ? ਸਭ ਤੋਂ ਵੱਡਾ ਪੰਗਾ, ਇੱਕ ਇਹ ਆਮ ਦੁਕਾਨ ਦੇ ਉੱਤੇ ਮਿਲਦਾ ਹੈ ਨਹੀਂ, ਦੂਜਾ ਇਹ ਅੱਠ ਤੋਂ ਲੈ ਕੇ ਬਾਰਾਂ ਸੌ ਰੁਪਏ ਦੇ ਵਿੱਚ ਵਿੱਚ ਆਪਾਂ ਨੂੰ ਦੁਕਾਨਾਂ ਦੇ ਵਿੱਚ ਅਲੱਗ-ਅਲੱਗ ਰੇਟ ਹੈ। ਘੱਟੋ ਘੱਟ ਆਪਾਂ ਨੂੰ ਅੱਠ ਸੌ ਰੁਪਏ ਦਾ ਇਹ ਐਲੀਮੈਂਟ ਮਿਲਦਾ। ਪਰ ਜਿਹੜਾ ਗੀਜ਼ਰ ਆਪਾਂ ਦੂਜਾ ਲਵਾਉਂਦੇ ਆ ਤਿੰਨ ਹਜ਼ਾਰ ਤੋਂ ਲੈ ਕੇ ਚਾਰ ਹਜ਼ਾਰ ਦੀ ਰੇਂਜ ਦੇ ਵਿੱਚ ਵਿੱਚ ਵਾਲਾ, ਉਹਦੇ ਵਿੱਚ ਸਿੰਪਲ ਐਲੀਮੈਂਟ ਆਉਂਦਾ, ਉਹਦੀ ਜਿਹੜੀ ਕੋਸਟ ਆ ਉਹ ਢਾਈ ਤੋਂ ਲੈ ਕੇ ਤਿੰਨ ਸੌ ਰੁਪਈਆ ਕੋਸਟ ਆ। ਠੀਕ ਹੈ, ਟਾਈਮ ਦੋਨਾਂ ਨੇ ਬਰਾਬਰ ਹੀ ਕੱਢਣਾ ਹੁੰਦਾ, ਕਿਉਂਕਿ ਪਾਣੀ ਦੇ ਵਿੱਚ ਬਾਈ ਸੋਰਾ ਬਹੁਤ ਜ਼ਿਆਦਾ, ਜਿਹੜਾ ਐਲੀਮੈਂਟ ਹੈ ਉਹ ਮਸਾਂ ਦੋ ਆਕਸੀਜਨ ਕੱਢਦਾ। ਪਰ ਜੇ ਤੁਸੀਂ ਮਹਿੰਗੇ ਵਾਲਾ ਗੀਜ਼ਰ ਲਵਾ ਲਓਗੇ ਨਾ, ਕਈ ਬੰਦੇ ਕਹਿੰਦੇ ਵੀ ਆਪਾਂ ਨੂੰ ਮਤਲਬ ਕਿ ਮਹਿੰਗੇ ਵਾਲਾ ਗੀਜ਼ਰ ਲਵਾਉਣਾ, ਸੱਤ ਅੱਠ ਹਜ਼ਾਰ ਵਾਲਾ ਗੀਜ਼ਰ ਲਵਾਉਣਾ, ਤੇ ਆਪਾਂ ਨੂੰ ਦੁਕਾਨਾਂ ਵਾਲੇ ਵੇਚਣ ਸਮੇਂ ਬਹੁਤ ਚੀਜ਼ਾਂ ਕਹਿੰਦੇ ਵੀ ਬਾਈ ਇਹਦੇ 'ਚ ਸੋਰਾ ਨਹੀਂ ਜੰਮਦਾ, ਉਹ ਨਹੀਂ ਜੰਮਦਾ, ਸਭ ਕੁਝ ਜੰਮਦਾ ਵੀਰੇ। ਗੀਜ਼ਰ ਜਿਹੜਾ ਸਿੰਪਲ ਐਲੀਮੈਂਟ ਵਾਲਾ ਲਵਾਓ, ਜਿਹੜਾ ਸਪੈਸ਼ਲ ਐਲੀਮੈਂਟ ਆਉਂਦਾ ਗੀਜ਼ਰ ਦੇ ਵਿੱਚ ਤੁਸੀਂ ਕਦੇ ਨਾ ਲਿਓ, ਨਹੀਂ ਤੁਹਾਡਾ ਹਰੇਕ ਸਿਆਲ ਦੇ ਵਿੱਚ ਹਜ਼ਾਰ ਬਾਰਾਂ ਸੌ ਰੁਪਈਆ ਗੀਜ਼ਰ ਦੇ ਉੱਤੇ ਖਰਚਾ ਆਉਣਾ, ਕਿਉਂਕਿ ਦੋ ਢਾਈ ਸੌ ਰੁਪਈਆ ਐਲੀਮੈਂਟ ਪਾਉਣ ਵਾਲੇ ਬੰਦੇ ਨੇ ਲੈ ਜਾਣਾ, ਤੇ ਘੱਟੋ ਘੱਟ ਅੱਠ ਸੌ ਤੋਂ ਲੈ ਕੇ ਬਾਰਾਂ ਤੇਰਾਂ ਸੌ ਰੁਪਏ ਤੱਕ ਐਲੀਮੈਂਟ ਮਿਲਦਾ ਕੰਪਨੀ ਹਿਸਾਬ ਨਾਲ।